ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ operation sindoor ਅਜੇ ਖਤਮ ਨਹੀਂ ਹੋਇਆ, operation sindoor ਅਜੇ ਵੀ ਜਾਰੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਭਾਰਤ ਦੀ ਜਿੱਤ ਹੋਈ ਹੈ ਜੋ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਹੋਈ ਸੀ। ਇਸ ਨੂੰ ਲੈ ਕੇ ਹੁਣ ਅਮਰੀਕਾ ਦੇ retired military officer John Spencer ਦਾ ਵੀ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਭਾਰਤ ਦੇ ਇਸ ਦੇ ਵਿੱਚ ਜਿੱਤ ਹੋਈ ਹੈ, ਕੱਲੀ ਪਾਕਿਸਤਾਨ ਦੇ ਉੱਤੇ ਨਹੀਂ, ਚੀਨ ਦੇ ਉੱਤੇ ਵੀ ਭਾਰਤ ਦੀ ਜਿੱਤ ਹੋਈ ਹੈ। ਤੇ ਹੋਰ ਵੀ ਕਈ ਗੱਲਾਂ ਨੇ ਜੋ ਹੁਣ ਦੁਬਾਰਾ ਤੋਂ ਮੌਕ ਡਰਿਲ ਪੰਜਾਬ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, Blackout ਹੋਵੇਗਾ, ਦੇਸ਼ ਦੇ ਹੋਰ ਵੀ ਸਰਹੱਦੀ ਸੂਬਿਆਂ ਦੇ ਵਿੱਚ ਇਹ ਹੋਣ ਜਾ ਰਿਹਾ। ਤੇ ਕੀ ਇਹ ਸਵਾਲ ਹੋਰ ਖੜੇ ਹੋ ਰਹੇ ਨੇ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਮੁੜ ਤੋਂ ਜੰਗ ਸ਼ੁਰੂ ਹੋ ਸਕਦੀ ਹੈ? ਕਈ ਅਜਿਹੇ ਸਵਾਲ ਨੇ ਜਿਨ੍ਹਾਂ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ ਅੱਜ ਸੀਨੀਅਰ ਪੱਤਰਕਾਰ ਸੁਨੀਲ ਰੁਦਰ ਜੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਜਿਵੇਂ ਮੈਂ ਗੱਲ ਕੀਤੀ ਕਿ ਜੌਨ ਸਪੈਂਸਰ ਨੇ ਵੀ ਹੁਣ ਬਿਆਨ ਦੇ ਦਿੱਤਾ ਹੈ ਕਿ ਭਾਰਤ ਦੀ ਜੋ ਪਾਕਿਸਤਾਨ ਤੇ ਭਾਰਤ ਦੀ ਜਿੱਤ ਜੰਗ ਹੋਈ ਸੀ ਉਸ ਦੇ ਵਿੱਚ ਜਿੱਤ ਹੋਈ ਹੈ ਤੇ ਇਹ ਸਿਰਫ ਪਾਕਿਸਤਾਨ ਦੇ ਉੱਤੇ ਨਹੀਂ ਬਲਕਿ ਚੀਨ ਦੇ ਉੱਤੇ ਵੀ ਜਿੱਤ ਹੋਈ ਹੈ। ਤੁਹਾਨੂੰ ਕੀ ਲੱਗਦਾ ਇਸ ਦੇ ਬਾਰੇ?
ਦੇਖੋ, ਬਿਲਕੁਲ ਸਹੀ ਗੱਲ ਕਹੀ ਹੈ। ਜੌਨ ਸਪੈਂਸਰ ਜਿਹੜੇ ਹੈ ਉਹ ਯੂ ਐਸ ਦੇ ਆਰਮੀ ਦੇ ਜਿਹੜਾ ਅਰਬਨ ਵਾਰਫੇਅਰ ਦੇ ਟ੍ਰੇਨਰ ਨੇ ਮੇਨ, ਤੇ ਉਹਨਾਂ ਨੂੰ ਇਹਦਾ ਕਾਫੀ ਤਜਰਬਾ ਹੈਗਾ। ਪਰ ਜੇ ਅਸੀਂ ਅਦਰਵਾਈਜ਼ ਵੀ ਦੇਖੀਏ ਕਿ ਸਾਰੀ ਏਡ ਤਾਂ ਮਿਲਟਰੀ ਏਡ ਹੈ ਪਾਕਿਸਤਾਨ ਨੂੰ ਚਾਈਨਾ ਤੋਂ ਹੀ ਆਈ ਹੈ, ਤੇ ਇਹ ਇੱਕ ਤਰ੍ਹਾਂ ਟੈਕਨੀਕਲ ਵਾਰਫੇਅਰ ਸੀਗੀ ਕਿ ਕਿਹੜੇ ਜਿਹੜੇ ਡਰੋਨਸ ਹੈ ਉਹ ਸਹੀ ਤਰੀਕੇ ਨਾਲ ਸਟ੍ਰਾਈਕ ਕਰਦੇ ਹੈਗੇ ਆ, ਕਿਹੜੀਆਂ ਮਿਜ਼ਾਈਲਾਂ ਸਹੀ ਤਰੀਕੇ ਨਾਲ ਸਟ੍ਰਾਈਕ ਕਰਦੀਆਂ। ਜੇ ਦੇਖਿਆ ਜਾਵੇ ਕਿ ਚੀਨ ਦੀਆਂ ਜਿਹੜੀਆਂ ਮਿਜ਼ਾਈਲਾਂ ਉਹ ਇੱਥੇ ਨਿਆਣੇ ਵੀ ਖੇਡਦੇ ਰਹੇ ਖੇਤਾਂ ਦੇ ਵਿੱਚ, ਜੇ ਆਪਾਂ ਦੇਖੀਏ ਤੇ ਉਹ ਉੱਤੇ ਮੈਂ ਦੇਖਿਆ ਫੋਟੋਆਂ ਹੱਥ ਰੱਖ ਕੇ ਖਿਚਾਉਂਦੇ ਪਏ ਸੀਗੇ, ਹੈ ਨਾ। ਸਾਡੇ ਕਿਸਾਨ ਜਿਹੜੇ ਹੈਗੇ ਆ ਉਹ ਤਾਂ ਵੈਸੇ ਹੀ ਘੱਟ ਹੀ ਪਰਵਾਹ ਕਰਦੇ ਕਿਸੇ ਚੀਜ਼ ਦੀ, ਪਰ ਉਹ ਮਿਜ਼ਾਈਲਾਂ ਜਿਹੜੀਆਂ ਉਹ ਕੋਈ ਕੰਮ ਹੀ ਨਹੀਂ ਆਈਆਂ, ਉਹ ਉੱਦਾਂ ਦੀਆਂ ਉੱਦਾਂ ਹੀ ਡਿੱਗੀਆਂ, ਬਾਅਦ 'ਚ ਨਸ਼ਟ ਕੀਤੀਆਂ ਸਾਡੀ ਆਰਮੀ ਨੇ। ਉਹਨਾਂ 'ਚੋਂ ਵੀ ਇੱਕ ਜਿਹੜੀ ਸੀਗੀ ਉਹ ਬੜੀ ਕੋਸ਼ਿਸ਼ ਤੋਂ ਬਾਅਦ ਵੀ ਨਸ਼ਟ ਨਹੀਂ ਹੋਈ। ਤੇ ਤੁਹਾਨੂੰ ਇਹ ਤੋਂ ਪਤਾ ਲੱਗ ਜਾਏਗਾ ਕਿ ਚਾਈਨਾ ਦੇ ਜਿਹੜੀ ਟੈਕਨੀਕਲ ਸਪੋਰਟ ਸੀ, ਜਿਹੜੀ ਆਰਮਾਮੈਂਟਾਂ ਦੀ ਸਪੋਰਟ ਸੀਗੀ, ਉਹ ਪਾਕਿਸਤਾਨ ਦੇ ਬਹੁਤਾ ਕੰਮ ਨਹੀਂ ਆਈ। ਜਦ ਕਿ ਇਸੇ ਤਰ੍ਹਾਂ ਡਰੋਨ ਉਹਨਾਂ ਦੇ, ਉਹ ਡਰੋਨ ਉਹਨਾਂ ਦੇ ਸਿਰਫ ਇੱਕ ਸਟ੍ਰਾਈਕ ਕਰ ਪਾਇਆ ਜਿਹੜਾ ਫਿਰੋਜ਼ਪੁਰ ਦੇ ਵਿੱਚ ਇੱਕ ਮੌਤ ਹੋਈ ਹੈ ਸਿਵਲੀਅਨ ਦੀ, ਤੇ ਬਾਕੀ ਸਾਰੇ ਡਰੋਨਸ ਉਹਨਾਂ ਦੇ ਇੱਥੇ ਉਹ ਬੇਕਾਰ ਸਾਬਤ ਹੋਏ, ਉਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਬੜੇ ਆਰਾਮ ਦੇ ਨਾਲ ਇੱਥੇ। ਤੇ ਜਦ ਕਿ ਇੰਡੀਆ ਦੇ ਡਰੋਨਸ ਨੇ ਤੇ ਮਿਜ਼ਾਈਲਾਂ ਨੇ ਉੱਥੇ ਜਿਹੜੀ ਤਬਾਹੀ ਮਚਾਈ, ਆਤੰਕੀਆਂ ਦੇ ਟਿਕਾਣੇ ਜਿਹੜੇ ਆ ਨੌ ਸੀਗੇ, ਉਹ ਪਹਿਲੇ ਦਿਨ ਸਟ੍ਰਾਈਕ ਕੀਤੀ ਜਿਹੜੀ ਸੱਤ ਦੀ ਛੇ ਤੋਂ ਸੱਤ ਦੀ ਰਾਤ ਦੇ ਵਿੱਚ ਉਹਨਾਂ ਨੇ ਸਟ੍ਰਾਈਕ ਕੀਤੀ ਤਾਂ ਉਹਨਾਂ ਨੂੰ ਨਸ਼ਟ ਕੀਤਾ। ਉਹਦੀ ਤਬਾਹੀ ਤੁਸੀਂ ਦੇਖ ਹੀ ਚੁੱਕੇ ਆ, ਹੈ ਨਾ। ਉਹਨਾਂ ਆਤੰਕੀਆਂ ਦੇ ਜਿਹੜੇ ਆ ਜਨਾਜ਼ੇ ਨਿਕਲੇ, ਠੀਕ ਹੈ, ਜਿਸ 'ਚ I S I ਵਾਲੇ ਸ਼ਾਮਲ ਹੋਏ, ਉਹਨਾਂ ਦੀਆਂ ਫੋਟੋਆਂ ਸਾਰੇ ਇੰਡੀਆ ਦੇ ਜਿਹੜੇ ਹੈਗੇ ਆ ਪੋਲੀਟੀਸ਼ੀਅਨ, ਉਹ ਪ੍ਰਚਾਰਦੇ ਪਏ ਆ ਵਰਲਡ ਦੇ ਵਿੱਚ, ਤੇ ਉਹ ਵੀ ਆਪਾਂ ਦੇਖ ਲਿਆ। ਤੇ ਉਸ ਤੋਂ ਬਾਅਦ ਜਿਹੜੇ ਇੰਡੀਆ ਨੇ ਦੇ ਡਰੋਨਸ ਨੇ ਏਅਰਪੋਰਟਸ ਤੇ, ਜਿਹੜੇ ਏਅਰ ਬੇਸਿਸ ਤੇ ਜੋ ਤਬਾਹੀ ਮਚਾਈ ਹੈ, ਉਹ ਵੀ ਆਪਾਂ ਦੇਖਿਆ ਹੈਗਾ ਵਾ, ਤੇ ਉਹਨਾਂ ਦੀ ਦਹਿਸ਼ਤ ਜਿਹੜੀ ਪਾਕਿਸਤਾਨ ਦੇ ਵਿੱਚ ਹੁਣ ਤੱਕ ਮਹਿਸੂਸ ਕੀਤੀ ਜਾਂਦੀ ਹੈਗੀ ਹੈ। ਤੇ ਮੈਂ ਸਮਝਦਾ ਕਿ ਜੌਨ ਸਪੈਂਸਰ ਨੇ ਜਿਹੜੀ ਗੱਲ ਕੀਤੀ ਉਹ ਬਿਲਕੁਲ ਵਾਜਿਬ ਹੈਗੀ ਆ। ਤੇ ਇਹ ਪ੍ਰੋਕਸੀ ਵਾਰ ਸੀਗੀ ਜਿਹੜੀ ਚਾਈਨਾ ਲੜ ਰਿਹਾ ਸੀਗਾ ਪਾਕਿਸਤਾਨ ਦੇ ਮਾਧਿਅਮ ਦੇ ਨਾਲ, ਤੇ ਉਸ ਪ੍ਰੋਕਸੀ ਵਾਰ ਦੇ ਵਿੱਚ ਕਲੀਅਰ ਕੱਟ ਜਿੱਤ ਹਾਸਲ ਕੀਤੀ ਹੈਗੀ ਆ ਇੰਡੀਆ ਨੇ। ਤੇ ਹਾਲਾਂਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਜਿੱਤ ਹਾਸਲ ਕੀਤੀ ਹੈ। ਉਹ ਜਿਹੜੇ ਮੀਮਸ, ਜਿਹੜੇ ਕਾਰਟੂਨਸ ਹੈਗੇ ਆ, ਉਹ ਸਾਰੀ ਜਗ੍ਹਾ ਪ੍ਰਚਾਰਿਤ ਹੋ ਰਹੇ ਹੈਗੇ ਆ ਹੈ ਕਿ ਅਸੀਂ ਸੱਤ ਰਫੇਲ ਸੁੱਟ ਦਿੱਤੇ। ਦੇਖੋ, ਇੰਡੀਆ ਦਾ ਮੀਡੀਆ ਜਿੱਦਾਂ ਮਰਜ਼ੀ ਤੁਸੀਂ ਬਦਨਾਮੀ ਕਰ ਲਓ, ਪਰ ਉਹ ਚੀਜ਼ ਨਹੀਂ ਮਿਸ ਕਰਦੇ ਕਿਤੇ ਵੀ। ਜੇ ਕਿਤੇ ਵੀ ਮਿਜ਼ਾਈਲ ਡਿੱਗੀ ਹੁੰਦੀ, ਇੱਕ ਬਠਿੰਡੇ ਦੇ ਵਿੱਚ ਫਿਊਲ ਟੈਂਕ ਗਿਰਿਆ ਹੋਇਆ ਸੀਗਾ, ਠੀਕ ਹੈ, ਉਹਨਾਂ ਨੇ ਨਾਲ ਦੀ ਨਾਲ ਰਿਪੋਰਟ ਕਰਤਾ। ਇੰਡੀਆ 'ਚ ਕਿਤੇ ਵੀ ਜਿਹੜਾ ਕੁਛ ਵੀ ਗਿਰਿਆ ਹੁੰਦਾ ਤਾਂ ਉਹ ਇੱਥੇ ਆਰਾਮ ਨਾਲ ਰਿਪੋਰਟ ਹੋ ਜਾਣਾ ਸੀਗਾ। ਉਹਦਾ ਕਾਰਨ ਇਹ ਹੈ ਕਿ ਹੁਣ ਮੈਂ ਤਾਂ ਜਿਹੜਾ ਪੰਜਾਬ ਵਾਲੇ ਜਿਹੜੇ ਆ ਰਿਪੋਰਟਰਸ ਨੂੰ, ਚੰਡੀਗੜ੍ਹ, ਦਿੱਲੀ ਵਾਲਿਆਂ ਨੂੰ ਜਾਣਦਾ ਹੈਗਾ ਵਾਂ, ਉਹਨਾਂ ਨੇ ਉਸੇ ਟਾਈਮ ਜਿਹੜਾ ਉਹਨੂੰ ਬ੍ਰੇਕਿੰਗ ਨਿਊਜ਼ ਜਿਹੜਾ ਕਰ ਦੇਣਾ ਸੀਗਾ, ਉਹਨਾਂ ਨੇ ਲੇਟ ਨਹੀਂ ਹੋਣ ਦੇਣਾ ਸੀਗਾ। ਤੇ ਇੱਦਾਂ ਦੀ ਕੋਈ ਵੀ ਨਿਊਜ਼, ਕੋਈ ਖਬਰ, ਜਿੱਦਾਂ ਸਾਡਾ ਆਪਸ 'ਚ ਸੰਪਰਕ ਹੁੰਦਾ, ਨੌਰਥ ਦੇ ਜਿਹੜੇ ਮੇਨ ਜਰਨਲਿਸਟ ਹੈਗੇ ਆ, ਅਸੀਂ ਆਪਸ 'ਚ ਡਿਸਕਸ ਕਰਦੇ ਹੈਗੇ ਆ, ਕੋਈ ਵੀ ਸਾਹਮਣੇ ਇੱਦਾਂ ਦਾ ਆਇਆ ਹੀ ਨਹੀਂ ਜਿਹੜਾ ਆਪਾਂ ਕਹਿ ਦਈਏ, ਹੈ ਨਾ। ਤੇ ਇਸ ਕਰਕੇ ਪਰ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਗੱਲ ਲੁਕਾਉਂਦੇ ਪਏ ਹੈਗੇ ਆ, ਹੈ ਨਾ। ਉਹ ਸੋਸ਼ਲ ਮੀਡੀਆ 'ਤੇ ਜਿੱਤ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹੋਏ ਆ। ਆਪਣੇ ਹੈਂਡਲਸ ਉਹਨਾਂ ਨੇ ਜਿਹੜੇ ਆ ਕਰੀਬ ਮਿਲੀਅਨ ਦੇ ਕਰੀਬ ਹੈਂਡਲਸ ਜਿਹੜੇ ਆ ਸੋਸ਼ਲ ਮੀਡੀਆ 'ਤੇ ਫਲੋਟ ਕੀਤੇ ਹੋਏ ਹੈਗੇ ਆ, ਤੇ ਉਹ ਉਸੇ 'ਚ ਖੁਸ਼ ਨਜ਼ਰ ਆ ਰਿਹਾ। ਪਰ ਅਦਰਵਾਈਜ਼ ਜਿਹੜੀ ਜਿੱਤ ਹੈ ਉਹ ਸਾਫ਼ ਨਜ਼ਰ ਆ ਰਹੀ ਹੈਗੀ ਹੈ, ਤੇ ਹਰ ਇੰਡੀਅਨ ਜਿਹੜਾ ਬੜਾ ਕੌਨਫੀਡੈਂਟ ਹੈਗਾ ਹੁਣ ਕਿ ਹੁਣ ਸਾਨੂੰ ਕੋਈ ਇੱਦਾਂ ਦਾ ਡਰ ਤਾਂ ਲੱਗਦਾ ਨਹੀਂ ਪਿਆ। ਹਾਂ,
ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਵੀ ਕਬੂਲ ਕਰ ਲਿਆ ਕਿ ਭਾਰਤ ਦੀ ਬ੍ਰਹਮੋਸ ਜਿਹੜੀ ਸੀ ਮਿਸਾਈਲ ਸੀਗੀ, ਉਸਨੇ ਪਾਕਿਸਤਾਨ ਦੇ ਵਿੱਚ ਕਾਫੀ ਤਬਾਹੀ ਮਚਾਈ ਹੈ। ਪਹਿਲਾਂ ਉਹ ਕਹਿ ਰਹੇ ਸੀ ਕਿ ਅਸੀਂ ਤਾਂ ਡੇਗ ਦਿੱਤੀਆਂ, ਸਾਡੇ ਇੱਥੇ ਕੁਝ ਵੀ ਨਹੀਂ ਹੋਇਆ, ਪਰ ਹੁਣ ਉਹਨਾਂ ਨੇ ਵੀ ਕਬੂਲਣਾ ਸ਼ੁਰੂ ਕਰ ਦਿੱਤਾ ਹੈ ਕਿ ਪਾਕਿਸਤਾਨ ਦੇ ਵਿੱਚ ਤਬਾਹੀ ਹੋਈ ਹੈ ਤੇ ਭਾਰਤ ਹਜੇ ਪਾਕਿਸਤਾਨ ਸੋਚ ਹੀ ਰਿਹਾ ਸੀ ਤੇ ਭਾਰਤ ਨੇ ਪਹਿਲਾਂ ਹੀ ਹਮਲਾ ਕਰ ਦਿੱਤਾ।
ਦੇਖੋ, ਉਹਨਾਂ ਨੂੰ ਤਾਂ ਉਹਨਾਂ ਦੇ ਚਾਈਨੀਜ਼ ਮਿੱਤਰਾਂ ਨੇ ਹੀ ਧੋਖਾ ਦੇ ਦਿੱਤਾ ਹੈ ਨਾ। ਉਹਨਾਂ ਨੇ ਆਪਣੀ ਸੈਟੇਲਾਈਟ ਤੋਂ ਤਸਵੀਰਾਂ ਜਾਰੀ ਕਰ ਦਿੱਤੀਆਂ ਕਿ ਇਹ ਜਿਹੜੀਆਂ ਤਸਵੀਰਾਂ ਨੇ ਇਹ ਪੰਜ ਤਰੀਕ ਦੀਆਂ ਨੇ, ਪੰਜ ਮਈ ਦੀਆਂ, ਤੇ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਜਾਰੀ ਕੀਤੀਆਂ ਸੱਤ ਅੱਠ ਮਈ ਦੀਆਂ, ਉਸ ਤੋਂ ਬਾਅਦ ਫਿਰ ਜਾਰੀ ਕਰਤੀਆਂ। ਇਹ ਤਾਂ ਪਹਿਲੇ ਹੋ ਗਿਆ ਸੀਗਾ ਕਿ ਆਹ ਦੇਖੋ ਇੱਥੇ ਫਰਕ ਨਜ਼ਰ ਆ ਰਿਹਾ ਹੈਗਾ, ਹੈ ਨਾ। ਤੇ ਪਰ ਉਸ ਤੋਂ ਬਾਅਦ ਉੱਥੇ ਦੀਆਂ ਗੱਡੀਆਂ ਜਿਹੜੀਆਂ ਮਲਬਾ ਸਾਫ਼ ਕਰਦੀਆਂ ਪਈਆਂ, ਜਿਹੜੀਆਂ ਜੇ ਸੀ ਬੀ ਮਸ਼ੀਨਾਂ ਉੱਥੇ ਲੱਗੀਆਂ ਹੋਈਆਂ, ਤੇ ਉਹ ਸਾਰੀਆਂ ਉਹ ਵੀ ਦਿਖਾ ਦਿੱਤੀਆਂ। ਤੇ ਉਹਨਾਂ ਨੇ ਹੀ ਕੋਈ ਕਸਰ ਚੱਡੀ ਨਹੀਂ ਜਿਹੜਾ ਪ੍ਰਚਾਰ ਕਰਨ ਦੇ ਵਿੱਚ। ਹਾਲਾਂਕਿ ਉਹਨਾਂ ਨੇ ਕਿਸੇ ਹੋਰ ਮਕਸਦ ਨਾਲ ਕੀਤਾ, ਪਰ ਉਹਦੇ ਨਾਲ ਸਾਰੇ ਵਿਸ਼ਵ ਦੇ ਵਿੱਚ ਇਹ ਗੱਲ ਸਾਬਤ ਹੋ ਗਈ ਕਿ ਉੱਥੇ ਦੇ ਹਾਲਾਤ ਮਾੜੇ ਨੇ, ਉੱਥੇ ਦੇ ਏਅਰ ਬੇਸਿਸ ਦੇ ਹਾਲਾਤ ਮਾੜੇ ਨੇ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਗੱਲ ਕਬੂਲ ਕਰਨੀ ਪਈ ਪ੍ਰਧਾਨ ਮੰਤਰੀ ਨੂੰ, ਅਤੇ ਉਹਨਾਂ ਨੇ ਕਿਹਾ ਕਿ ਬ੍ਰਹਮੋਸ ਨੇ ਜਿਹੜਾ ਇੱਕਦਮ ਹਮਲਾ ਕਰ ਦਿੱਤਾ। ਜੇ ਧਿਆਨ ਨਾਲ ਦੇਖਿਆ ਜਾਏ ਤਾਂ ਮੈਨੂੰ ਲੱਗਦਾ ਕਿ ਉਹਨਾਂ ਦੇ ਪ੍ਰਧਾਨ ਮੰਤਰੀ ਨੂੰ ਬਹੁਤੀ ਅਕਲ ਵੀ ਹੈ ਨਹੀਂ ਹੈਗੀ ਹੈ, ਜੇ ਸਟ੍ਰੈਟਜੀਕਲੀ ਦੇਖੀਏ। ਕਿਉਂ? ਕਿਉਂਕਿ ਜਿਹੜਾ ਉਹ ਆਪ ਇਹ ਗੱਲ ਕਹੀ ਜਾਂਦਾ ਕਿ ਅਸੀਂ ਤਾਂ ਹਜੇ ਪਲਾਨ ਕਰਦੇ ਹੀ ਪਏ ਸੀਗੇ ਕਿ ਸਵੇਰੇ ਜਿਹੜੇ ਆ ਆਪਾਂ ਦੋ ਤਿੰਨ ਵਜੇ ਸਟ੍ਰਾਈਕ ਕਰੀਏ, ਇੰਡੀਆ ਨੂੰ ਪੂਰਾ ਜਵਾਬ ਦਈਏ ਅਤੇ ਇਹਨਾਂ ਨੂੰ ਪੂਰਾ ਆਪਣਾ ਦੁਸ਼ਮਣ ਨੂੰ ਆਪਾਂ ਤਸੱਲੀ ਕਰਾਈਏ ਆਪਾਂ, ਅਤੇ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਹਮਲਾ ਕਰ ਦਿੱਤਾ ਬ੍ਰਹਮੋਸ ਮਿਸਾਈਲ ਦੇ ਨਾਲ, ਸਾਡੇ ਜਿਹੜੇ ਏਅਰ ਬੇਸਿਸ 'ਤੇ ਨੁਕਸਾਨ ਹੋਇਆ। ਆਪ ਮੰਨੀ ਜਾਂਦੇ ਆ, ਆਸਿਮ ਮੁਨੀਰ ਨੇ ਜਿਹੜਾ ਆਪ ਮੰਨ ਲਿਆ ਕਿ ਸਾਡਾ ਨੁਕਸਾਨ ਹੋਇਆ ਹੈਗਾ ਵਾ। ਠੀਕ ਹੈ, ਦੇਖੋ ਜੇ ਨੁਕਸਾਨ ਹੋਇਆ ਉਹ ਲੁਕਾਉਣਾ ਮੁਸ਼ਕਲ ਹੁੰਦਾ। ਹੁਣ ਸਾਡਾ ਆਦਮਪੁਰ ਦਾ ਕਹਿੰਦੇ ਸੀ, ਨਾਲ ਦੀ ਨਾਲ ਉੱਥੇ ਜਿਹੜੇ ਜਰਨਲਿਸਟ ਪਹੁੰਚ ਗਏ ਅਤੇ ਨਾਲ ਦੀ ਨਾਲ ਪ੍ਰਧਾਨ ਮੰਤਰੀ ਉੱਥੇ ਪਹੁੰਚੇ, ਤਾਂ ਉੱਥੇ ਇੱਦਾਂ ਦੀ ਕੋਈ ਵੀ ਗੱਲ ਨਹੀਂ ਸੀਗੀ। ਹੂੰ
ਅੱਜ ਪੰਜਾਬ ਭਰ ਦੇ ਵਿੱਚ Blackout ਹੋਣ ਜਾ ਰਿਹਾ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ Blackout ਹੋਵੇਗਾ, ਮੌਕ ਡਰਿਲਸ ਕਰਵਾਈ ਜਾਵੇਗੀ। ਕੀ ਲੱਗਦਾ ਕਿ ਹੁਣ ਫਿਰ ਤੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਸ਼ੁਰੂ ਹੋਣ ਜਾ ਰਹੀ ਹੈ?
ਦੇਖੋ, ਜੰਗ ਦਾ ਤਾਂ ਨਹੀਂ ਮੈਂ ਕਹਿ ਸਕਦਾ, ਪਰ ਕੁਛ ਨਾ ਕੁਛ ਸ਼ੁਰੂ ਜ਼ਰੂਰ ਹੋਣ ਜਾ ਰਿਹਾ ਹੈਗਾ। ਇਹ ਗੱਲ ਜਿਹੜੀ ਆ ਬਿਲਕੁਲ ਕਲੀਅਰ ਹੈਗੀ ਆ। ਮੈਂ ਅੱਗੇ ਵੀ ਕਹੀ ਆ, ਵਿੱਚ ਮੈਂ ਦਰਸ਼ਕਾਂ ਦੇ ਕਮੈਂਟ ਵੀ ਜਿਹੜੇ ਆ ਮੈਂ ਵਿੱਚ ਪੜ੍ਹਦਾ ਪਿਆ ਕਿ ਇਹ ਡਰਾਉਂਦੇ ਨੇ। ਨਹੀਂ, ਇਹ ਅਸੀਂ ਡਰਾਉਂਦੇ ਨਹੀਂ ਆ, ਅਸੀਂ ਸਿਰਫ ਜਿਹੜਾ ਤੁਹਾਨੂੰ ਦੱਸ ਰਹੇ ਹਾਂ, ਆਪਣੇ ਦਰਸ਼ਕਾਂ ਨੂੰ ਸਤਰਕ ਕਰ ਰਹੇ ਹਾਂ ਕਿ ਇੱਦਾਂ ਦਾ ਕੁਛ ਹੋ ਸਕਦਾ ਵਾ। ਠੀਕ ਹੈ, ਜਿੱਦਣ ਇਹ ਕਮੈਂਟ ਆਏ ਸੀ ਉੱਦਣ ਹੀ ਜਿਹੜਾ ਇੰਡੀਆ ਨੇ ਕਰ ਦਿੱਤਾ ਸੀਗਾ ਕਿ Blackout ਕਰਨਾ, ਜਿਹੜਾ ਕਿ ਬਾਅਦ 'ਚ ਪੋਸਟਪੋਨ ਕੀਤਾ ਉਹਨਾਂ ਨੇ ਦੋ ਤਿੰਨ ਦਿਨ ਲਈ। ਅਤੇ ਇਹ ਗੱਲ ਇਹਨਾਂ ਨੂੰ ਸਮਝਣੀ ਚਾਹੀਦੀ ਹੈ ਕਿ ਅਸੀਂ ਜਿਹੜੇ ਜਰਨਲਿਸਟ ਹੈ, ਅਸੀਂ ਆਪਣੇ ਸੋਰਸਿਸ ਜਿਹੜੇ ਆ ਉਹਨਾਂ ਨੂੰ ਇਸ ਟਾਈਮ ਪੂਰਾ ਐਕਟਿਵ ਰੱਖਦੇ ਹੈਗੇ ਆ ਕਿ ਅਸੀਂ ਜਿਹੜਾ ਜਾਣਕਾਰੀ ਹੈ ਆਪਣੇ ਫਟਾਫਟ ਸਾਰੇ ਪਾਸਿਓਂ ਖਿੱਚ ਸਕੀਏ। ਅਤੇ ਉਸ ਲਿਹਾਜ਼ ਨਾਲ ਜਿਹੜੀਆਂ ਤਿਆਰੀਆਂ ਹੋ ਰਹੀਆਂ, ਤਾਂ ਮੈਂ ਪਹਿਲੇ ਵੀ ਕਿਹਾ ਸੀ ਉਸ ਵਾਲੀ ਵੀ ਐਪੀਸੋਡ 'ਚ ਕਿ ਆਈ ਪੀ ਐਲ ਤੋਂ ਬਾਅਦ ਜਿਹੜਾ ਕੁਛ ਨਾ ਕੁਛ ਇੰਡੀਆ ਦਾ ਹੈਗਾ ਵਿਚਾਰ, ਜਿੱਦਾਂ ਦੇ ਉਹ ਹਜੇ ਬਿਆਨ ਦੇ ਰਹੇ ਨੇ, ਹਜੇ ਗਰਮ ਬਿਆਨ ਨੇ। ਤੁਸੀਂ ਦੇਖੋ ਅਮਿਤ ਸ਼ਾਹ ਦੇ ਵੀ, ਪੀ ਐਮ ਦੇ ਵੀ, ਹੈ ਨਾ। ਅਤੇ ਇਹਨਾਂ ਨੇ ਜਿਹੜੇ ਡੈਲੀਗੇਸ਼ਨ ਜਦੋਂ ਵਾਪਸ ਆਏ ਨਾ, ਆਈ ਪੀ ਐਲ ਜਿਹੜਾ ਖਤਮ ਹੋ ਜਾਣਾ ਅਤੇ ਕੁਛ ਨਾ ਕੁਛ ਜਿਹੜਾ ਇਹਨਾਂ ਨੇ ਕਰਨਾ ਹੈਗਾ ਵਾ, ਕਿਉਂਕਿ ਜੇ ਕਰਨਾ ਤਾਂ ਇਹੀ ਟਾਈਮ ਹੈਗਾ। ਹਜੇ ਜਿਹੜਾ ਝੋਨਾ ਲੱਗਣਾ ਨਹੀਂ, ਠੀਕ ਹੈ, ਉਹਦੀ ਤਿਆਰੀ ਸ਼ੁਰੂ ਹੋ ਗਈ ਹੈਗੀ ਹੈ, ਅਤੇ ਉਸ ਤੋਂ ਪਹਿਲੇ ਪਹਿਲੇ ਇਹਨਾਂ ਦਾ ਵਿਚਾਰ ਹੈਗਾ ਕਿ ਕੁਛ ਨਾ ਕੁਛ ਅਜਿਹਾ ਕਰ ਲਿਆ ਜਾਵੇ।
ਉਧਰ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵਾਰ ਫਿਰ ਭਾਰਤ ਪਾਕਿਸਤਾਨ ਦੀ ਜੰਗਬੰਦੀ ਨੂੰ ਲੈ ਕੇ ਇੱਕ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪਰਮਾਣੂ ਜੰਗ ਹੋ ਸਕਦੀ ਸੀ, ਹੁਣ ਪਰਮਾਣੂ ਹਥਿਆਰ ਦੋਵੇਂ ਦੇਸ਼ ਵਰਤ ਸਕਦੇ ਸਨ, ਪਰ ਉਹਨਾਂ ਨੇ ਪਹਿਲਾਂ ਹੀ ਜੰਗਬੰਦੀ ਕਰਵਾ ਦਿੱਤੀ। ਤੇ ਇਸ ਤੋਂ ਪਹਿਲਾਂ ਵੀ ਇੱਕ ਬਿਆਨ ਆਇਆ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਜੰਗਬੰਦੀ ਨਹੀਂ ਕਰਵਾਈ, ਪਰ ਉਹਨਾਂ ਨੇ ਮਦਦ ਜ਼ਰੂਰ ਕੀਤੀ ਹੈ ਦੋਵਾਂ ਦੇਸ਼ਾਂ ਦੇ ਵਿਚਾਲੇ। ਤੇ ਭਾਰਤ ਤਾਂ ਹਮੇਸ਼ਾ ਨਕਾਰਦਾ ਆ ਰਿਹਾ ਕਿ ਪਾਕਿਸਤਾਨ ਦੇ ਡੀਜੀਐਮਓ ਨੇ ਫੋਨ ਕੀਤਾ ਸੀ ਜੰਗਬੰਦੀ ਨੂੰ ਲੈ ਕੇ। ਕੀ ਲੱਗਦਾ ਕਿ ਡੋਨਾਲਡ ਟਰੰਪ ਦੇ ਬਾਰ-ਬਾਰ ਬਿਆਨ ਜਿਹੜੇ ਨੇ, ਕਦੀ ਕੁਝ ਕਹਿ ਰਹੇ ਨੇ, ਕਦੀ ਕੁਝ ਕਹਿ ਰਹੇ ਨੇ, ਕੀ ਉਹਨਾਂ ਦਾ ਮਕਸਦ ਹੈ?
ਦੇਖੋ, ਟਰੰਪ ਜਿਹੜਾ ਉਹਦੇ ਬਿਆਨ ਮੈਨੂੰ ਲੱਗਦਾ ਹੁਣ ਸੀਰੀਅਸਲੀ ਲੈਣੇ ਸਾਰੇ ਵਿਸ਼ਵ ਨੇ ਬੰਦ ਕਰ ਦੇਣੇ ਹੈਗੇ ਆ। ਜਿੱਦਾਂ ਦੇ ਉਹ, ਉਹਨਾਂ ਨੂੰ ਪਹਿਲਾਂ ਹੀ ਨਹੀਂ ਯਾਦ ਰਹਿੰਦਾ ਕਿ ਕੱਲ੍ਹ ਬਿਆਨ ਜਿਹੜਾ ਕਿ ਕੀ ਦਿੱਤਾ ਸੀਗਾ, ਅੱਜ ਆਪਾਂ ਕੀ ਦੇਣਾ ਹੈਗਾ ਵਾ। ਜੇ ਪਾਕਿਸਤਾਨ ਵਾਲੇ ਨਾਲ ਹੈਗੇ ਆ ਤਾਂ ਆਪਾਂ ਕਿੱਦਾਂ ਦਾ ਬਿਆਨ ਦੇਣਾ, ਇੰਡੀਆ ਵਾਲੇ ਨਾਲ ਕਿੱਦਾਂ ਦਾ ਬਿਆਨ ਦੇਣਾ। ਉਹਨਾਂ ਨੂੰ ਇਹ ਗੱਲ ਦੀ ਸਮਝ ਹੀ ਨਹੀਂ ਆ ਰਹੀ। ਜਿਹੜੇ ਉੱਥੇ ਅਫਰੀਕਾ ਦੇ ਗਏ ਉੱਥੇ ਪ੍ਰਧਾਨ ਮੰਤਰੀ, ਉਹਨਾਂ ਨਾਲ ਕਿੱਦਾਂ ਦਾ ਬਿਹੇਵੀਅਰ ਕੀਤਾ ਹੈ ਨਾ। ਅਤੇ ਮਤਲਬ ਇੱਦਾਂ ਦੀ ਆਪਾਂ ਜੇ ਉਹਨਾਂ ਦੀ ਦੇਖੀਏ ਤਾਂ ਮੈਨੂੰ ਲੱਗਦਾ ਕੁਛ ਨਾ ਕੁਛ ਨੁਕਸ ਜਿਹੜਾ ਪੈ ਗਿਆ ਲੱਗਦਾ ਸੋਚ ਦੇ ਵਿੱਚ, ਅਤੇ ਹੁਣ ਉਹਨਾਂ ਨੂੰ ਸੀਰੀਅਸਲੀ ਲੈਣਾ ਬੰਦ ਕਰ ਦੇਣਾ ਚਾਹੀਦਾ ਹੈਗਾ।
ਬਹੁਤ ਬਹੁਤ ਸ਼ੁਕਰੀਆ ਆਪਣਾ ਸਮਾਂ ਦੇਣ ਲਈ।
ਧੰਨਵਾਦ ਸਾਰਿਆਂ ਦਾ।
ਭਾਰਤ ਦੇ ਮੰਤਰੀਆਂ ਦੇ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ ਕਿ operation sindoor ਜਿਹੜਾ ਹੈ ਅਜੇ ਜਾਰੀ ਹੈ, ਖਤਮ ਨਹੀਂ ਕੀਤਾ ਗਿਆ, ਤੇ ਪਾਕਿਸਤਾਨ ਨੇ ਵੀ ਹੁਣ ਕਬੂਲ ਕਰ ਲਿਆ ਕਿ ਭਾਰਤ ਦੇ ਵੱਲੋਂ ਜੋ ਹਮਲਾ ਕੀਤਾ ਗਿਆ ਸੀ ਉਸ ਨਾਲ ਪਾਕਿਸਤਾਨ ਦੇ ਵਿੱਚ ਕਾਫੀ ਤਬਾਹੀ ਮਚੀ ਹੈ, ਕਾਫੀ ਪਾਕਿਸਤਾਨ ਦਾ ਨੁਕਸਾਨ ਹੋਇਆ। ਤੇ ਅੱਜ ਫਿਰ ਤੋਂ ਪੰਜਾਬ ਭਰ ਦੇ ਵਿੱਚ ਤੇ ਨਾਲ ਹੀ ਦੇਸ਼ ਦੇ ਹੋਰ ਵੀ ਸਰਹੱਦੀ ਸੂਬਿਆਂ ਦੇ ਵਿੱਚ Blackout ਤੇ ਮੌਕ ਡਰਿਲ ਹੋਣ ਜਾ ਰਹੀ ਹੈ। ਹੁਣ ਆਉਂਦੇ ਦਿਨਾਂ ਨੂੰ ਦੇਖਣਾ ਹੋਵੇਗਾ ਕਿ ਭਾਰਤ ਸਰਕਾਰ ਕੀ ਅਗਲੀ ਯੋਜਨਾ ਬਣਾਉਣ ਜਾ ਰਹੀ ਹੈ, ਕਿ ਫਿਰ ਤੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਲੱਗ ਸਕਦੀ ਹੈ ਜਾਂ ਫਿਰ ਨਹੀਂ, ਕੀ ਕੁਝ ਹੁੰਦਾ ਇਹ ਦੇਖਣਾ ਹੋਵੇਗਾ।